ਬਹੁਤ ਮੁਬਾਰਕਾਂ ਬਾਈ ਜੀ, ਬੜਾ ਸਮਾਂ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ। Thank you ਬਾਈ ਜੀ, thank you ਜੀ। ਅਸੀਂ ਪਹਿਲਾ ਇਲੈਕਸ਼ਨ ਜਿਹੜਾ ਇੱਥੋਂ ਲਾਸਟ ਵਾਰ ਰੰਗ ਖੇਡ ਕੇ ਗਏ ਸੀ, 2007 ਚ ਗਏ ਸੀ ਜੀ, ਜਦੋਂ ਮਨਪ੍ਰੀਤ ਬਾਦਲ ਜਿੱਤੇ ਸੀ। ਉਸ ਤੋਂ ਬਾਅਦ ਅਸੀਂ ਹਾਰਦੇ ਹੀ ਰਹੇ ਹਾਂ ਜੀ। 17 ਸਾਲਾਂ ਬਾਅਦ ਅੱਜ ਅਸੀਂ ਪਰਮਾਤਮਾ ਨੇ ਮਿਹਰ ਕੀਤੀ ਹੈ ਜੀ।
ਇਹ ਅਕਾਲੀ ਦਲ ਛੱਡ ਕੇ ਲੱਗਦਾ ਤੁਹਾਨੂੰ ਰਾਹ ਸੌਖਾ ਰਿਹਾ ਜਿੱਤ ਦਾ, ਜਾਂ ਜੇਕਰ ਅਕਾਲੀ ਦਲ ਚ ਹੁੰਦੇ ਤਾਂ ਵੀ ਜਿੱਤ ਜਾਂਦੇ?
ਬਾਈ ਜੀ, ਲੋਕ ਸਾਨੂੰ ਦੱਸਦੇ ਆ ਜੀ, ਆਪ ਨੂੰ ਨਹੀਂ ਪਤਾ ਲੱਗਦਾ ਹੁੰਦਾ ਵੀ ਜੇ ਤੁਸੀਂ ਅਕਾਲੀ ਦਲ 'ਚ ਰਹਿੰਦੇ ਤੁਸੀਂ ਜਿੱਤ ਜਾਂਦੇ, ਪਰ ਉਹ ਕੁਦਰਤੀ ਸਰਕਮਸਟੈਂਸਸ ਇਹੋ ਜਿਹੇ ਬਣ ਗਏ, ਸਾਨੂੰ ਸਾਡੀ ਪੁਰਾਣੀ ਪਾਰਟੀ ਛੱਡਣੀ ਪਈ।
ਇਹਨਾਂ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ?
ਬਾਈ ਜੀ, ਵਿਸ਼ਵਾਸ ਦਿਵਾਉਂਦੇ ਆ ਇਹਨਾਂ ਨੂੰ ਵੀ ਸਾਡਾ ਜਿਹੜਾ ਜਿਵੇਂ ਗਿੱਦੜਬਾਹਾ ਹਲਕਾ ਬਾਈ ਜੀ, ਆਪਣਾ ਗਿੱਦੜਬਾਹਾ, ਜੋ ਵੀ ਇਹਦੇ ਪੈਂਡਿੰਗ ਕੰਮ ਆ ਬਾਈ ਜੀ, ਅਸੀਂ ਕੇਜਰੀਵਾਲ ਸਾਹਿਬ ਨੂੰ ਵੀ ਤੇ ਮਾਨ ਸਾਹਿਬ ਨੂੰ ਵੀ ਇਹੀ ਲਿਆ ਹੋਇਆ ਜੀ ਉਹਨਾਂ ਤੋਂ ਵਾਅਦਾ ਵੀ ਇਹਨਾਂ ਦੇ ਜਵਾਬ ਨਹੀਂ ਦੇਣਾ ਕਿਸੇ ਵੀ ਕੰਮ ਨੂੰ, ਬਾਕੀ ਜੋ ਮਰਜ਼ੀ ਕਰ।
ਅੱਛਾ, ਹੁਣ ਸੀਐਮ ਸਾਹਿਬ ਦੇ ਮਦਰ ਆ ਰਹੇ?
ਸੀਐਮ ਸਾਹਿਬ ਦੇ ਮਦਰ ਚੱਲ ਚੁੱਕਿਆ ਜੀ ਸੰਗਰੂਰ ਤੋਂ, ਉਹ ਸਾਡੇ ਨਾਲ ਜੇਤੂ ਜਲੂਸ ਚੱਲਣਗੇ ਜੀ।
ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਵਾਲੇ ਪਾਸੇ ਵੱਧ ਚੁੱਕਿਆ, ਜਸ਼ਨ ਮਨਾਏ ਜਾ ਰਹੇ ਆ। ਤਾਂ ਇਸ ਵਕਤ ਸਨੀ ਢਿੱਲੋਂ ਸਾਡੇ ਨਾਲ ਨੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ 14 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਲੋਕਾਂ 'ਚ ਗੁਜ਼ਾਰਿਆ, ਤਾਂ ਅੱਜ ਲੋਕਾਂ ਨੇ ਮੁੱਲ ਮੋੜਿਆ। ਬਹੁਤ ਮੁਬਾਰਕਾਂ ਬਾਈ ਜੀ, ਬੜਾ ਸਮਾਂ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ। Thank you ਬਾਈ ਜੀ, thank you ਜੀ। ਅਸੀਂ ਪਹਿਲਾ ਇਲੈਕਸ਼ਨ ਜਿਹੜਾ ਇੱਥੋਂ ਲਾਸਟ ਵਾਰ ਰੰਗ ਖੇਡ ਕੇ ਗਏ ਸੀ, 2007 ਚ ਗਏ ਸੀ ਜੀ, ਜਦੋਂ ਮਨਪ੍ਰੀਤ ਬਾਦਲ ਜਿੱਤੇ ਸੀ। ਉਸ ਤੋਂ ਬਾਅਦ ਅਸੀਂ ਹਾਰਦੇ ਹੀ ਰਹੇ ਹਾਂ ਜੀ। 17 ਸਾਲਾਂ ਬਾਅਦ ਅੱਜ ਅਸੀਂ ਪਰਮਾਤਮਾ ਨੇ ਮਿਹਰ ਕੀਤੀ ਹੈ ਜੀ, ਰੰਗ ਖੇਡਾਂਗੇ ਜੀ।
ਬੜਾ ਕੰਪੀਟੀਸ਼ਨ ਟਫ ਸੀਗਾ ਜੀ, ਪਰ ਮਤਲਬ ਦਿਲ ਦੀ ਧੜਕਣਾ ਸਭ ਦੀਆਂ ਧੜਕ ਰਹੀਆਂ ਸੀ ਵੀ ਪਤਾ ਨਹੀਂ ਕੀ ਹੋਊਗਾ।
ਹਾਂ, ਬਿਲਕੁਲ ਸੀਗਾ ਬਾਈ ਜੀ, ਪਰ ਬੜੀ ਉਮੀਦ ਸੀ ਜਦੋਂ ਭਰਾ ਨਾਲ ਖੜ ਜਾਂਦਾ ਬਾਈ ਜੀ ਡਟ ਕੇ, ਜਿਵੇਂ ਆ ਮੇਰੇ ਭਰਾ ਖੜੇ ਆ ਗੁਲਾਬ ਹੋਣੇ, ਸਾਰੇ ਮੇਰੇ ਭਰਾ ਦੇਖੋ ਕਿੰਨੇ ਵੀ ਸੀ, ਤੇ ਜਦੋਂ ਇਹ ਕਹਿ ਦੇਣ ਵੀ ਯਾਰ ਛੱਡ ਤੂੰ ਸਾਡੇ ਤੇ, ਫਿਰ ਅਸੀਂ ਜਾਣੀਏ ਸਾਡਾ ਕੰਮ ਜਾਣੇ, ਉਦੋਂ ਬਾਈ ਜੀ ਫਿਰ ਕਿੱਡੀ ਵੱਡੀ ਚੁਣੌਤੀ ਹੋਵੇ ਪੂਰੀ ਹੋ ਜਾਂਦੀ ਹੈ ਜੀ।
ਅੱਛਾ, ਮੈਨੂੰ ਇੱਕ ਸਵਾਲ ਮੇਰਾ ਹੈਗਾ ਵੀ ਇਹ ਅਕਾਲੀ ਦਲ ਛੱਡ ਕੇ ਲੱਗਦਾ ਤੁਹਾਨੂੰ ਰਾਹ ਸੌਖਾ ਰਿਹਾ ਜਿੱਤ ਦਾ, ਜਾਂ ਜੇਕਰ ਅਕਾਲੀ ਦਲ ਚ ਹੁੰਦੇ ਤਾਂ ਵੀ ਜਿੱਤ ਜਾਂਦੇ?
ਬਾਈ ਜੀ, ਲੋਕ ਸਾਨੂੰ ਦੱਸਦੇ ਆ ਜੀ, ਆਪ ਨੂੰ ਨਹੀਂ ਪਤਾ ਲੱਗਦਾ ਹੁੰਦਾ ਵੀ ਜੇ ਤੁਸੀਂ ਅਕਾਲੀ ਦਲ 'ਚ ਰਹਿੰਦੇ ਤੁਸੀਂ ਜਿੱਤ ਜਾਂਦੇ, ਪਰ ਉਹ ਕੁਦਰਤੀ ਸਰਕਮਸਟੈਂਸਸ ਇਹੋ ਜਿਹੇ ਬਣ ਗਏ, ਸਾਨੂੰ ਸਾਡੀ ਪੁਰਾਣੀ ਪਾਰਟੀ ਛੱਡਣੀ ਪਈ। ਹਾਲਾਤ ਇਦਾਂ ਦੇ ਬਣ ਗਏ, ਪ੍ਰਮਾਤਮਾ ਨੇ ਦਾਣਾ ਪਾਣੀ ਜਿੰਨਾ ਲਿਖਿਆ ਹੁੰਦਾ। ਫਿਰ ਅਸੀਂ ਇੱਧਰ ਆ ਗਏ ਤੇ then ਤੁਹਾਡੇ ਸਾਹਮਣੇ ਹੀ ਹੈ ਜੀ ਜੋ ਆ।
ਪਰ ਬੜਾ ਮਤਲਬ ਦਿੱਗਜ ਸੀਗੇ ਜੀ ਮਨਪ੍ਰੀਤ ਸਿੰਘ ਬਾਦਲ, ਐਡੇ ਵੱਡੇ ਚਿਹਰਾ, ਹਾਲਾਂਕਿ ਉਹ ਵੀ ਕਹਿੰਦੇ ਰਹੇ ਲੋਕਾਂ ਨੂੰ, ਜਿਵੇਂ ਅਕਸਰ ਹੀ ਸ਼ੇਰੋ ਸ਼ਾਇਰੀ ਕਰਦੇ ਆ, ਆਪਣੇ ਗੱਲਾਂ 'ਚ ਲੋਕਾਂ ਨੂੰ ਉਲਝਾਉਂਦੇ ਆ, 14 ਸਾਲ ਦਾ ਬਨਵਾਸ ਕੱਟ ਕੇ ਆਏ ਆ। ਰਾਜਾ ਵੜਿੰਗ ਦੇ ਜਾਦੂ ਕਹਿੰਦੇ ਚੱਲਦੇ ਹਰ ਕਿਤੇ, ਲੱਗਦਾ ਸਾਰਾ ਕੁਝ ਫੇਲ ਹੋ ਗਿਆ ਇਸ ਵਾਰ ਡਿੰਪੀ ਢਿੱਲੋਂ ਦੇ ਅੱਗੇ।
ਸਾਨੂੰ ਦਿਖਣ ਲੱਗ ਗਿਆ ਸੀ ਬਾਈ ਜੀ, ਪਰ ਕਿਸੇ ਨੂੰ ਦੱਸਦੇ ਸੀ ਤਾਂ ਅਗਲਾ ਮੰਨਦਾ ਨਹੀਂ ਸੀ, ਕਿਉਂਕਿ ਜਿਹੜੀ ਅਸੀਂ ਗਰਾਊਂਡ ਰਿਪੋਰਟ ਲੈਂਦੇ ਸੀ ਉਹਦੇ ਸਾਨੂੰ ਪਤਾ ਲੱਗਣ ਲੱਗ ਗਿਆ ਸੀ ਵੀ ਵਰਕਰ ਸਾਡਾ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਜੀ, ਸਾਡੇ ਭਰਾ ਬਹੁਤ ਜ਼ਿਆਦਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ ਜੀ, ਐਂਡ ਸਾਨੂੰ ਜਿੱਤ ਹੋਊਗੀ ਹੋਊਗੀ। ਐਂਡ ਸਾਡੇ ਥੋੜਾ ਜਿਹਾ ਜਿਵੇਂ ਹੁਣ ਦੋ ਮੁੱਖ ਮੰਤਰੀਆਂ ਨਾਲ ਹੀ ਮੁੱਖ ਮੰਤਰੀ ਲੈਵਲ ਦਾ ਹੀ ਕੈਂਡੀਡੇਟ ਮਨਪ੍ਰੀਤ ਬਾਦਲ ਆ, ਇਹ ਵੀ ਰਾਜਾ ਵੜਿੰਗ ਵੀ ਮੁੱਖ ਮੰਤਰੀ ਲੈਵਲ ਦੇ ਕੈਂਡੀਡੇਟ ਸੀ ਜੀ, ਤੇ ਚੰਨੀ ਸਾਹਿਬ ਵੀ ਇੱਥੇ ਆ ਗਏ, ਇੱਥੇ ਤਾਂ ਮੁੱਖ ਮੰਤਰੀ ਤੇ ਮੁੱਖ ਮੰਤਰੀ ਚੜ ਗਿਆ ਜੀ। ਪਰ ਅਸੀਂ ਡਟੇ ਰਹੇ ਬਾਈ ਜੀ ਆਪਦਾ। ਤੇ ਮੈਂ ਤੁਹਾਨੂੰ ਸਵੇਰੇ ਵੀ ਜਦੋਂ ਮੈਂ ਆਇਆ ਸੀ, ਮੈਂ ਤੁਹਾਨੂੰ ਕਿਹਾ ਸੀ ਵੀ 20 ਤੋਂ ਉੱਤੇ ਉੱਤੇ ਜਿੱਤਾਂਗੇ, ਤੇ ਤੁਸੀਂ ਦੇਖ ਲਿਓ 20 ਟੱਪਾਂਗੇ ਹੀ ਟੱਪਾਂਗੇ ਜੀ।
ਔਰ ਗਿੱਦੜਬਾਹਾ ਦੇ ਲੋਕਾਂ ਨੇ ਵੀ ਮੈਨੂੰ ਲੱਗਦਾ ਜਵਾਬ ਦਿੱਤਾ ਹੈ ਕਿ ਤੁਸੀਂ ਆਪਣਾ ਪਰਸਨਲ ਸੋਚੋਗੇ ਤਾਂ ਫਿਰ ਝਟਕਾ ਹੀ ਲੱਗੂਗਾ।
ਬਹੁਤ ਸਾਥ ਦਿੱਤਾ ਜੀ, ਐਵੇਂ ਕਹੀਏ। ਆਹ ਦੇਖੋ ਮੇਰੇ ਭਰਾ ਖੜਿਆ, ਮਰਨ ਮੰਡ ਲਿਆ ਬਾਈ ਜੀ ਇਹਨਾਂ ਨੇ। ਇਹ 2 ਮਹੀਨੇ ਹੋ ਗਏ ਜੀ, ਇੱਕ ਸਾਡੇ ਤੋਂ ਬਾਅਦ ਮਤਲਬ ਜਾਂਦੇ ਸੀ ਸਾਨੂੰ ਛੱਡ ਕੇ ਜੀ, ਤੇ ਤੜਕੇ ਸਾਡੇ ਤੋਂ ਪਹਿਲਾਂ ਖੜੇ ਹੁੰਦੇ ਸੀ, ਤਾਂ ਹੀ ਇਹ ਜਿੱਤ ਦਾ ਸਿਹਰਾ ਮਿਲਿਆ।
16 17 ਸਾਲ ਦਾ ਵਕਫਾ ਲੰਘ ਗਿਆ ਜੀ, ਇਹ ਖੁਸ਼ੀ ਵਾਲੀ ਤਸਵੀਰ ਉਡੀਕਦੇ ਹੋ ਸਾਰਾ ਪਰਿਵਾਰ, ਤੁਹਾਡੇ ਇਕੱਲੇ ਇਕੱਲੇ ਪਰਿਵਾਰ ਦੇ ਲੋਕਾਂ ਨੇ ਅਪੀਲ ਕੀਤੀ ਹੈ, ਬੱਚਿਆਂ ਨੇ ਵੀ ਅਪੀਲ ਕੀਤੀ।
ਹਾਂਜੀ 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 ਹਾਂਜੀ, 17 ਸਾਲ ਹੋ ਗਏ ਬਾਈ ਜੀ ਸਾਨੂੰ ਜਿੱਤਿਆਂ ਨੂੰ, 2007 ਜਿੱਤੇ ਸੀ, 2000 ਮਤਲਬ 24 ਆ ਗਿਆ ਤੇ ਮਿਹਰ ਕਰੂਗਾ ਪ੍ਰਮਾਤਮਾ ਜੀ, ਜਿੰਨੇ ਵੀ ਪੈਂਡਿੰਗ ਕੰਮ ਆ ਸਾਡੇ ਗਿੱਦੜਬਾਹਾ ਦੇ, ਕੱਲ ਤੋਂ ਹੀ ਪਿੱਛੇ ਪਾਵਾਂਗੇ ਜੀ ਉਹਨਾਂ ਦੇ।
ਅੱਛਾ, ਆਖਰੀ ਸਵਾਲ ਹੈ, ਇਹ ਗਿੱਦੜਬਾਹਾ ਤੁਹਾਡਾ ਹਲਕਾ, ਬੜੀ ਸੂਝ-ਬੂਝ ਨਾਲ ਲੋਕ ਫੈਸਲੇ ਲੈਂਦੇ ਆ, ਇਸ ਵਾਰ ਵੀ ਬੜੀ ਸੂਝ-ਬੂਝ ਨਾਲ ਫੈਸਲਾ ਲਿੱਤਾ, ਇਹਨਾਂ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਓ?
ਬਾਈ ਜੀ ਵਿਸ਼ਵਾਸ ਦਿਵਾਉਂਦੇ ਆ ਇਹਨਾਂ ਨੂੰ ਵੀ ਸਾਡਾ ਜਿਹੜਾ ਜਿਵੇਂ ਗਿੱਦੜਬਾਹਾ ਹਲਕਾ ਬਾਈ ਜੀ, ਆਪਣਾ ਗਿੱਦੜਬਾਹਾ, ਜੋ ਵੀ ਇਹਦੇ ਪੈਂਡਿੰਗ ਕੰਮ ਆ ਬਾਈ ਜੀ, ਅਸੀਂ ਕੇਜਰੀਵਾਲ ਸਾਹਿਬ ਨੂੰ ਵੀ ਤੇ ਮਾਨ ਸਾਹਿਬ ਨੂੰ ਵੀ ਇਹੀ ਲਿਆ ਵਿਆ ਜੀ ਉਹਨਾਂ ਤੋਂ ਵਾਅਦਾ ਵੀ ਇਹਨਾਂ ਦੇ ਜਵਾਬ ਨਹੀਂ ਦੇਣਾ ਕਿਸੇ ਵੀ ਕੰਮ ਨੂੰ, ਬਾਕੀ ਜੋ ਮਰਜ਼ੀ ਕਰ ਦਿਓ।
ਅੱਛਾ, ਹੁਣ ਸੀਐਮ ਸਾਹਿਬ ਦੇ ਮਦਰ ਆ ਰਹੇ,
ਸੀਐਮ ਸਾਹਿਬ ਦੇ ਮਦਰ ਚੱਲ ਚੁੱਕਿਆ ਜੀ ਸੰਗਰੂਰ ਤੋਂ, ਉਹ ਸਾਡੇ ਨਾਲ ਜੇਤੂ ਜਲੂਸ ਚੱਲਣਗੇ ਜੀ। ਹਾਂਜੀ, Thank you ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ। ਸੋ ਅਸਨ ਸਨੀ ਢਿੱਲੋਂ ਜਿਹੜੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਭਰਾ ਨੇ, ਤਾਂ ਬਹੁਤ ਮਿਹਨਤ ਇਹਨਾਂ ਨੇ ਕੀਤੀ। ਕਹਿੰਦੇ 17 ਸਾਲ ਪਹਿਲਾਂ ਅਸੀਂ 2007 'ਚ ਇੱਥੇ ਜਸ਼ਨ ਮਨਾਇਆ ਸੀ ਜਦੋਂ ਮਨਪ੍ਰੀਤ ਸਿੰਘ ਬਾਦਲ ਇੱਥੋਂ ਜਿੱਤ ਕੇ ਗਏ ਸੀ, ਪਰ ਉਸ ਤੋਂ ਬਾਅਦ ਲੰਬਾ ਅਰਸਾ ਨਿਕਲ ਗਿਆ। ਦੋ ਵਾਰ ਚੋਣਾਂ ਹਾਰਨ ਤੋਂ ਬਾਅਦ ਇਸ ਵਾਰੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਲੋਕਾਂ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਜਿੱਤ ਦੀ ਪੌੜੀਆਂ ਜਿਹੜੀਆਂ ਚੜ੍ਹਾ ਦਿੱਤੀਆਂ, ਵਿਧਾਨ ਸਭਾ ਦੀ ਪੌੜੀਆਂ ਚੜ੍ਹਨ ਲਈ ਉਹ ਤਿਆਰ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮਾਤਾ ਜੀ ਜਿਹੜੇ ਨੇ, ਉਹ ਇਹਨਾਂ ਦੇ ਜਿਹੜਾ ਵਿਜੇ ਜਲੂਸ, ਜਿਹੜਾ ਇੱਕ ਜਿੱਤ ਦਾ ਇੱਕ ਜਸ਼ਨ ਮਨਾਇਆ ਜਾਣਾ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚ ਰਹੇ ਆ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਗਿੱਦੜਬਾਹਾ।